ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਨਵੀਂ ਅਪਡੇਟ ਲੈ ਕੇ। ਸੋ ਦੋਸਤੋ, ਜਿਹੜੀ ਲਿਸਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਹ 191 ਭਾਵ 191 ਪਟੀਸ਼ਨਰਸ ਨੇ ਜਿਨ੍ਹਾਂ ਦੀ ਲਿਸਟ ਜਿਹੜੀ ਉਹ ਜਾਰੀ ਹੋਈ ਹੈ। ਸੋ ਇਹ ਕਿਹੜੇ ਕਿਹੜੇ ਕੈਂਡੀਡੇਟਸ ਨੇ, ਕਿਉਂ ਇਹਨਾਂ ਦੀ ਲਿਸਟ ਜਿਹੜੀ ਉਹ ਜਾਰੀ ਕੀਤੀ ਗਈ ਹੈ, ਉਹ ਸਾਰੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਿਰਪਾ ਕਰਕੇ ਬਣੇ ਰਹੋ। ਸੋ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਇਸੇ ਤਰ੍ਹਾਂ ਹੀ ਆਪਣਾ ਪਿਆਰ ਬਣਾਈ ਰੱਖਿਓ। ਸੋ ਸਿਵਲ ਰਿਟ ਪਟੀਸ਼ਨ ਨੰਬਰ 13375 ਆਫ 2025, ਠੀਕ ਹੈ ਜੀ। ਸੋ ਈਟੀਟੀ ਕੇਡਰ ਨਾਲ ਸੰਬੰਧਿਤ ਇਹ ਜਿਹੜੀ ਅੱਜ ਦੀ ਪਟੀਸ਼ਨਰ ਦੀ ਲਿਸਟ ਇਹ ਜਾਰੀ ਕੀਤੀ ਗਈ ਹੈ, ਖੁਸ਼ਦੀਪ ਪਾਲ ਸਿੰਘ, ਠੀਕ ਹੈ ਜੀ। ਉਹਨਾਂ ਦੇ ਨਾਲ ਜਿੰਨੇ ਵੀ ਜਿਹੜੇ ਕੈਂਡੀਡੇਟਸ ਜੁੜੇ ਹੋਏ ਆ, ਪਟੀਸ਼ਨਸ ਬਣੇ ਆ ਉਹਨਾਂ ਦੇ ਕੇਸ ਦੇ ਆਧਾਰ 'ਤੇ, ਉਹਨਾਂ ਸਾਰੇ 191 ਕੈਂਡੀਡੇਟਸ ਦੀ ਲਿਸਟ ਜਿਹੜੀ ਦੋਸਤੋ ਉਹ ਸਾਂਝੀ ਕੀਤੀ ਗਈ ਹੈ। 33 ਪੇਜ ਨੇ। ਜੇ ਤੁਹਾਨੂੰ ਕੋਈ ਇਤਰਾਜ਼ ਨਹੀਂ ਹੈ ਤਾਂ ਆਪਾਂ ਥੋੜ੍ਹਾ ਜਿਹਾ ਡਿਟੇਲ ਦੇ ਵਿੱਚ, ਠੀਕ ਹੈ ਜੀ, ਆਹ ਆਪਾਂ ਉਹਨਾਂ ਜਿਹੜੇ ਪਟੀਸ਼ਨਰ ਦੀ ਲਿਸਟ ਦਿਖਾ ਦਿੰਦੇ ਹਾਂ, ਠੀਕ ਹੈ ਜੀ। ਤੁਸੀਂ ਆਪ ਸਲੋ ਡਾਊਨ ਕਰ ਲਿਓ, ਸਕਰੀਨਸ਼ਾਟ ਲੈ ਲਿਓ, ਉਹ ਤੁਹਾਡੇ 'ਤੇ ਹੈ। ਫਿਲਹਾਲ ਆਪਾਂ ਇੱਕ ਵਾਰੀ ਜਨਰਲੀ ਤੁਹਾਨੂੰ ਮੋਟਾ ਮੋਟਾ ਉਹਨਾਂ 'ਤੇ ਸਾਰੀ ਝਾਤ ਮਰਵਾ ਦਿੰਦੇ ਹਾਂ। ਕਈ ਵਾਰ ਕੀ ਹੁੰਦਾ ਕਿ ਬਹੁਤ ਸਾਰੇ ਪਟੀਸ਼ਨਸ ਹੁੰਦੇ ਆ, ਉਹਨਾਂ ਨੂੰ ਆਪਣੇ ਅੰਡਰ ਦਾ ਨਹੀਂ ਪਤਾ ਹੁੰਦਾ ਵੀ ਅਸੀਂ ਜਿਹੜਾ ਜਿਹੜਾ ਸਾਡਾ ਕੇਸ ਉਹ ਕਿਸ ਦੇ ਅੰਡਰ ਲੱਗਿਆ ਅਤੇ ਸਾਡਾ ਜਿਹੜਾ ਪਟੀਸ਼ਨ ਨੰਬਰ ਹੈ ਉਹ ਕਿੰਨਾ ਹੈ, ਠੀਕ ਹੈ ਜੀ। ਸੋ ਉਸ ਦੇ ਸੰਬੰਧ ਦੇ ਵਿੱਚ ਥੋੜ੍ਹੀ ਜਿਹੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ ਦੋਸਤੋ, ਠੀਕ ਹੈ ਜੀ। ਮੈਂ ਜ਼ੂਮ ਵੀ ਕਰ ਦਿੰਦਾ। ਤਕਰੀਬਨ 33 ਪੇਜਾਂ ਦੀ ਲਿਸਟ ਹੈ ਅਤੇ 191 ਕੈਂਡੀਡੇਟਸ ਨੇ ਜਿਨ੍ਹਾਂ ਨੂੰ ਇਸ ਦੇ ਵਿੱਚ ਸ਼ਾਮਿਲ ਕੀਤਾ ਗਿਆ। ਤਾਂ ਹੁਣ ਸ਼ਾਮਿਲ ਕਿਉਂ ਕੀਤਾ ਗਿਆ? ਕਿਉਂਕਿ ਇਹਨਾਂ ਨੇ ਜਿਹੜਾ ਉਹ ਕੇਸ ਲਾਇਆ ਹੋਇਆ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ, ਤਾਂ ਉਸ ਕੋਰਟ ਕੇਸ ਦੇ ਵਿੱਚ ਇੱਕ ਜਿਹੜੀ ਨਿੱਜੀ ਪੱਖ ਆਪਣਾ ਰੱਖਣ ਦੇ ਲਈ ਵਿਭਾਗ ਵੱਲੋਂ ਇਹਨਾਂ ਨੂੰ ਆਪਣਾ ਜਿਹੜਾ ਉਹ ਡੀਪੀਆਈ ਬੁਲਾਇਆ ਗਿਆ, ਠੀਕ ਹੈ ਜੀ। ਸੋ ਹੁਣ ਕਿਉਂ ਬੁਲਾਇਆ ਗਿਆ ਇਹ ਆਪਾਂ ਸਾਰੇ ਜਾਣਦੇ ਹਾਂ ਦੋਸਤੋ, ਕਿਉਂਕਿ ਜਿਹੜੇ ਕਰਮਚਾਰੀ ਆ, ਚਾਹੇ ਉਹ 3704 ਦੇ ਨੇ ਜਾਂ ਕਹਿ ਲਈਏ ਸਿੱਧਾ ਮੋਟੇ ਤੌਰ 'ਤੇ ਚਾਹੇ ਮਾਸਟਰ ਕੇਡਰ ਦੇ, ਚਾਹੇ ਈਟੀਟੀ ਕੇਡਰ ਦੇ ਆ, ਠੀਕ ਹੈ ਜੀ, ਉਹ ਸਾਰੇ ਹੀ ਜਿਹੜਾ ਉਹ ਛੇਵੇਂ ਪੇ ਸਕੇਲ ਦੀ ਮੰਗ ਕਰ ਰਹੇ ਹੈ। ਪਰ ਬਹੁਤ ਸਾਰੇ ਕੈਂਡੀਡੇਟਸ ਨੇ ਜਿਨ੍ਹਾਂ ਨੂੰ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਤਨਖਾਹਾਂ ਵੀ ਪੈ ਚੁੱਕੀਆਂ ਨੇ। ਪਰ ਜੇਕਰ ਕੁਛ ਕੁ ਜਿਹੜੇ ਕੇਸਾਂ ਦੀ ਗੱਲ ਕਰੀਏ, ਕੁਛ ਕੇਸ ਲਾ ਲਓ ਜਾਂ ਕੁਛ ਕੁ ਜ਼ਿਲ੍ਹੇ ਲਾ ਲਓ, ਜਿਨ੍ਹਾਂ ਨੇ ਅਜੇ ਤੱਕ ਵੀ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਤਨਖਾਹ ਨਹੀਂ ਬਣਾਈ, ਉਹ ਸਿਰਫ ਪੰਜਵੇਂ ਦੇ ਅਕੋਰਡਿੰਗ ਜਿਹੜੀ ਉਹ ਬਣਾ ਰਹੇ ਹਨ। ਸੋ ਸਮੇਂ-ਸਮੇਂ 'ਤੇ ਬਾਕੀ ਸਾਰੇ ਕੈਂਡੀਡੇਟਸ ਵੱਲੋਂ ਜਿਹੜਾ ਉਹ ਆਪਣਾ ਜੀ ਕੇਸ ਲਾਏ ਜਾਂਦੇ ਆ। ਤਾਂ ਦੋਸਤੋ, ਇੱਕ ਤੁਸੀਂ ਦੇਖ ਸਕਦੇ ਹੋ 191 ਜਿਹੜੇ ਕੇਸ ਸੀ, ਹੁਣ ਪਟੀਸ਼ਨ ਜਿਹੜੇ ਬਣੇ ਆ ਉਹਨਾਂ ਨੇ ਕਿਹਨਾਂ ਦੇ, ਪੰਜਾਬ ਸੈਕਟਰੀ ਦੇ, ਹੋਰ ਵੀ ਫਾਈਨਾਂਸ ਦੇ, ਮਤਲਬ ਜਿੰਨੇ ਵੀ ਕੈਂਡੀਡੇਟਸ ਨੇ ਉਹਨਾਂ ਦੇ ਵਿਰੁੱਧ ਜਿਹੜੇ ਇਹ ਕੇਸ ਦਾਇਰ ਕੀਤੇ ਗਏ, ਠੀਕ ਹੈ ਜੀ। ਤਾਂ ਹੁਣ ਆਪਾਂ ਜਿਹੜਾ ਮੇਨ ਇਹਨਾਂ ਦਾ ਪੇਜ ਆਪਾਂ ਉਸ ਦੇ ਉੱਪਰ ਝਾਤ ਮਾਰ ਲੈਂਦੇ ਹਾਂ। ਲਓ ਜੀ, ਇਹ ਉਹ ਪੇਜ ਹੈ, ਠੀਕ ਹੈ, ਜਿੱਥੋਂ ਤੁਹਾਨੂੰ ਕਲੀਅਰਲੀ ਅੰਡਰਸਟੂਡ ਹੋ ਜਾਊਗਾ ਕਿ ਇਹ ਪੇਜ ਕਿਸ ਪਟੀਸ਼ਨਰ ਦਾ ਹੈ, ਕਿਹੜੇ ਕਿਹੜੇ ਜਿਹੜਾ ਹੈਗਾ ਕਦੋਂ ਕੀ ਕਰਨਾ, ਠੀਕ ਹੈ ਜੀ। Civil writ petition number 13375 of 2025, Khushdeep Pal Singh ਅਤੇ ਹੋਰ ਬਨਾਮ ਪੰਜਾਬ ਸਰਕਾਰ ਅਤੇ ਹੋਰ ਕੇਸ ਵਿੱਚ ਮਾਣਯੋਗ ਕੋਰਟ ਵੱਲੋਂ ਮਿਤੀ 12/5/2025 ਨੂੰ ਹੇਠ ਲਿਖੇ ਅਨੁਸਾਰ ਆਦੇਸ਼ ਕੀਤੇ ਗਏ ਹਨ, ਠੀਕ ਹੈ ਜੀ। ਭਾਵੇਂ 12/5/2025 ਦੇ ਜਿਹੜੇ ਆਦੇਸ਼ ਹੋਏ ਸੀ, ਸੋ ਉਸ ਦੇ ਅਕੋਰਡਿੰਗ ਜਿਹੜਾ ਇਹਨਾਂ ਨੂੰ ਇੱਕ ਨਿੱਜੀ ਸੁਣਵਾਈ ਦੇ ਲਈ ਬੁਲਾਇਆ ਗਿਆ, ਠੀਕ ਹੈ ਜੀ। ਇੰਗਲਿਸ਼ ਦੇ ਵਿੱਚ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਥੋੜ੍ਹਾ ਮੋਟਾ ਹੀ ਦੱਸ ਦਿੰਦਾ ਵੀ ਇਸ ਵਿੱਚ ਕੀ ਲਿਖਿਆ। ਇਨ ਦਾ ਅਬਵ ਆਫ ਦਾ, ਠੀਕ ਹੈ ਜੀ, ਆਰ ਵਿਦਆਊਟ ਕੰਪੀਟਿੰਗ, ਭਾਵ ਇਸ ਦੇ ਵਿੱਚ ਬਿਨਾਂ ਕਿਸੇ ਕੋਈ ਦਖਲ ਅੰਦਾਜ਼ੀ ਕੀਤੇ ਹੋਏ ਜਿਹੜਾ 10/3/2025 ਨੂੰ ਇੱਕ ਜਿਹੜਾ ਇਹਨਾਂ ਦੇ ਕੀ ਕਹਿ ਸਕਦਾ, ਸੌਰੀ, ਮਾਫੀ ਚਾਹਾਂਗੇ। ਠੀਕ ਹੈ ਜੀ, ਇਹਦੇ ਵਿੱਚ ਇੱਕ ਜਿਹੜੀ ਦੇਖਿਆ ਗਿਆ ਸੀ ਕਿ ਉਹਨਾਂ ਨੇ ਬਹੁਤ ਸਾਰੇ ਕੈਂਡੀਡੇਟ ਸੀ ਜਿਨ੍ਹਾਂ ਨੇ 6ਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਜਿਹੜਾ ਉਹ ਆਪਣਾ ਕੇਸ ਲਾਇਆ ਸੀ। ਸੋ ਉਹਨਾਂ ਨੇ ਵਿਭਾਗ ਵੱਲੋਂ ਜੱਜਮੈਂਟ ਕੀਤੀ ਕਿ ਜੇਕਰ ਉਹਨਾਂ ਦਾ ਇਹ ਕੇਸ ਦੇ ਵਿੱਚ ਉਹ ਆਪਣਾ ਪੱਖ ਰੱਖਦੇ ਹੈ, ਸਹੀ ਪਾਉਂਦੇ ਆ, ਤਾਂ 6 ਮਹੀਨਿਆਂ ਦਾ ਜਿਹੜਾ ਸਮਾਂ ਉਹ ਦਿੱਤਾ ਗਿਆ ਸੀ, ਤਾਂ ਉਹਨਾਂ ਨੂੰ ਉਹਨਾਂ ਦੇ ਬਣਦੇ ਹੱਕ ਜਿਹੜੇ ਉਹ ਦਿੱਤੇ ਜਾਣੇ ਚਾਹੀਦੇ ਆ। ਪਰ ਜੇਕਰ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੁੰਦੀ, ਠੀਕ ਹੈ ਜੀ, ਭਾਵ ਉਹ ਇਸ ਦੇ ਹੱਕਦਾਰ ਨਹੀਂ ਹੁੰਦੇ, ਤਾਂ ਕਿਸੇ ਤਰ੍ਹਾਂ ਦੀ ਕੋਈ ਕਾਨੂੰਨੀ ਕਾਰਵਾਈ ਕੀਤੇ ਬਿਨਾਂ ਉਹਨਾਂ ਨੂੰ ਜਿਹੜਾ ਉਹ ਡਿਸਪੋਜ਼ ਆਫ ਕਰ ਦਿੱਤਾ ਜਾਊਗਾ। ਸੋ ਹੁਣ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਕੀਤੇ ਗਏ ਉਕਤ ਦੇ ਸਨਮੁਖ ਰਿਟ ਵਜੋਂ ਜੋ ਪਟੀਸ਼ਨਰ ਈਟੀਟੀ ਅਧਿਆਪਕ ਹਨ, ਮਿਤੀ 8/10/2025 11 ਵਜੇ ਨਿੱਜੀ ਤੌਰ 'ਤੇ ਦਫ਼ਤਰ director school education complex, Punjab school ਸਿੱਖਿਆ ਬੋਰਡ, 6ਵੀਂ ਮੰਜ਼ਲ, ਬਲਾਕ ਜਿਹੜਾ ਹੈਗਾ ਈ ਫੇਜ਼ 8, ਐਸਐਸਏ ਨਗਰ ਵਿੱਚ ਹਾਜ਼ਰ ਹੋ ਕੇ ਆਪਣਾ ਪੱਖ ਪੇਸ਼ ਕਰਨ ਲਈ ਨਿੱਜੀ ਸੁਣਵਾਈ ਦਾ ਮੌਕਾ ਦਿੱਤਾ ਜਾਂਦਾ ਹੈ। ਠੀਕ ਹੈ ਜੀ, ਕਿ ਭਾਵ ਜਿਹੜਾ ਉਹਨਾਂ ਨੇ ਕੇਸ ਲਾਇਆ ਕਿ ਵਾਕਈ ਉਹਦੇ ਵਿੱਚ ਉਹਨਾਂ ਦਾ ਕਿੰਨਾ ਕੁ ਜਿਹੜਾ ਉਹ ਪਟੀਸ਼ਨਸ ਨੇ ਹੱਕ ਹੈ ਜਾਂ ਨਹੀਂ ਹੈ, ਕਿੰਨਾ ਕੁ ਕੇਸ ਸਟਰੋਂਗ ਹੈ, ਨਹੀਂ ਹੈ, ਕਿ ਉਹ ਵਾਕਈ ਇਸ ਦੇ ਡਿਜ਼ਰਵ ਕਰਦੇ ਜਾਂ ਨਹੀਂ ਕਰਦੇ, ਉਹਨਾਂ ਦਾ ਨਿੱਜੀ ਪੱਖ ਜਿਹੜਾ ਉਹ ਸੁਣਿਆ ਜਾਣਾ। ਉਸ ਦੇ ਸੰਬੰਧ ਦੇ ਵਿੱਚ ਹੀ ਜਿਹੜਾ ਇਹ 8 ਅਕਤੂਬਰ 2025 ਨੂੰ ਜਿਹੜਾ ਉਹ ਉਹਨਾਂ ਨੂੰ ਬੁਲਾਇਆ ਗਿਆ ਸਵੇਰੇ 11 ਵਜੇ। ਨਿੱਜੀ ਸੁਣਵਾਈ ਦੌਰਾਨ ਪਟੀਸ਼ਨਸ ਨਾਲ ਨੱਥੀ ਪਰਫਾਰਮੇ ਅਨੁਸਾਰ ਆਪਣੇ ਸੇਵਾ ਵੇਰਵੇ ਦਰਜ ਕਰਕੇ ਲਿਆਉਣਾ ਯਕੀਨੀ ਬਣਾਉਣਗੇ। ਜੇਕਰ ਕੋਈ ਪਟੀਸ਼ਨ ਨਿੱਜੀ ਸੁਣਵਾਈ ਲਈ ਹਾਜ਼ਰ ਨਹੀਂ ਹੁੰਦਾ, ਤਾਂ ਇਹ ਸਮਝ ਲਿਆ ਜਾਏਗਾ ਕਿ ਉਹ ਕੁਝ ਨਹੀਂ ਕਹਿਣਾ ਚਾਹੁੰਦਾ। ਉਸ ਦੇ ਕੇਸ ਦਾ ਫੈਸਲਾ ਦਫ਼ਤਰੀ ਰਿਕਾਰਡ ਦੇ ਆਧਾਰ 'ਤੇ ਕਰ ਦਿੱਤਾ ਜਾਊਗਾ। ਭਾਵ ਇਹ ਪਟੀਸ਼ਨਰਸ ਨੇ, ਜਿਸ ਤਰ੍ਹਾਂ ਕਿ ਗੱਲ ਕੀਤੀ ਜਾਂਦੀ ਕਿ ਜਿਹੜੇ ਸਭ ਤੋਂ ਪਹਿਲੇ ਲਾਭ ਹੁੰਦੇ ਉਹ ਪਟੀਸ਼ਨਰ ਨੂੰ ਹੀ ਦਿੱਤੇ ਜਾਂਦੇ ਆ, ਜੇਕਰ ਮੋਟੇ ਸ਼ਬਦਾਂ ਵਿੱਚ ਗੱਲ ਕਰੀਏ ਤਾਂ। ਹੁਣ ਵੈਸੇ ਇੱਕ ਉਹਨਾਂ ਦੀ ਹਾਜ਼ਰੀ ਜਿਹੜੀ ਉਹ ਦੇਖੀ ਜਾਣੀ ਹੁੰਦੀ ਹੈ ਕਿ ਵਾਕਈ ਜਿਹੜੀ ਪਟੀਸ਼ਨ ਇਹਨਾਂ ਨੇ ਕੇਸ ਦਾਇਰ ਕੀਤੇ ਕਿ ਵਾਕਈ ਚਾਹੁੰਦੇ ਆ ਵੀ ਸਾਨੂੰ ਜਿਹੜਾ ਇਹ ਪੇ ਸਕੇਲ ਮਿਲੇ, ਕਿਉਂਕਿ ਜਿਵੇਂ ਆਪਾਂ ਰੈਲੀਆਂ ਦੇ ਵਿੱਚ ਦੇਖਦੇ ਹਾਂ, ਸਿਰਫ ਇਕੱਠ ਜਿਹੜਾ ਉਹ ਦੇਖਿਆ ਜਾਂਦਾ ਹੈ। ਠੀਕ ਹੈ ਜੀ, ਕਿ ਇਕੱਠ ਹੈ ਜਾਂ ਨਹੀਂ ਹੈ, ਕਿ ਵਾਕਈ ਇਹਨਾਂ ਨੇ ਜਿਹੜਾ ਉਹ ਕੇਸ ਲਾਇਆ ਤੇ ਉਹ ਕਿਸੇ ਆਪਣੇ ਹੱਕਾਂ ਨੂੰ ਲੈਣ ਲਈ ਲਾਇਆ ਜਾਂ ਵੈਸੇ ਉਹਨਾਂ ਨੇ ਲਾਤਾ ਵੀ ਚਲੋ ਜੀ ਮਿਲ ਗਿਆ ਤਾਂ ਠੀਕ ਹੈ, ਹੈ ਨਾ। ਇਸ ਤਰ੍ਹਾਂ ਭਾਵ ਉਹਨਾਂ ਚੀਜ਼ਾਂ ਨੂੰ ਦੇਖਣ ਦੇ ਲਈ ਹੀ ਜਿਹੜਾ ਉਹ ਨਿੱਜੀ ਸੁਣਵਾਈ ਲਈ ਬੁਲਾਇਆ ਗਿਆ। ਤਾਂ ਤੁਸੀਂ ਕੀ ਕਰਨਾ, ਆਪਣੇ ਸਾਰੇ ਓਰੀਜਨਲ ਡਾਕੂਮੈਂਟ ਜਾਂ ਜਿਹੜੇ ਵੀ ਪਰਫਾਰਮੇ ਹੋਣਗੇ ਉਹ ਦੋਸਤੋ ਨਾਲ ਲੈ ਕੇ ਜਾਣੇ ਆ ਜਦੋਂ ਤੁਸੀਂ ਜੋਬ ਦੇ ਵਿੱਚ ਆਏ ਹੋ, ਉਹ ਸਾਰੀਆਂ ਚੀਜ਼ਾਂ। ਉਸ ਤੋਂ ਬਾਅਦ ਇੱਕ ਆਹ ਜਿਹੜਾ ਪੇਜ ਤੁਸੀਂ ਕਢਵਾਉਣਾ ਹੈ ਤਾਂ ਇਹਨੂੰ ਭਰ ਕੇ ਲੈ ਕੇ ਜਾਣਾ ਹੈ। ਨਿੱਜੀ ਸੁਣਵਾਈ ਬਾਬਤ ਸਿਵਲ ਰਿਟ ਪਟੀਸ਼ਨ 13375 ਖੁਸ਼ਦੀਪਾਲ ਸਿੰਘ ਅਤੇ ਹੋਰ ਬਨਾਮ ਪੰਜਾਬ ਸਰਕਾਰ। ਸਿਵਲ ਰਿਟ ਪਟੀਸ਼ਨ ਦਾ ਲੜੀ ਨੰਬਰ, ਤੁਹਾਡਾ ਨਾਮ ਕਿਹੜੀ ਲੜੀ ਨੰਬਰ ਦੇ ਉੱਪਰ ਹੈ। ਇਸ ਦੋਸਤੋ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਕਿ ਤੁਹਾਨੂੰ ਜਦੋਂ ਲਿਸਟ ਦਿਖਾਈ ਉਹ 'ਚ 191 ਪਟੀਸ਼ਨਸ ਨੇ, ਉਹਨਾਂ ਦੇ ਵਿੱਚ ਆਪਣਾ ਨਾਮ ਦੇਖ ਲਿਓ ਸਲੋ ਕਰਕੇ ਜਾਂ ਚਾਹੇ ਸਕਰੀਨਸ਼ਾਟ ਮਾਰ ਲਿਓ, ਉਹਦੇ ਤੁਹਾਨੂੰ ਪਤਾ ਲੱਗ ਜੂ ਤੁਹਾਡਾ ਨਾਮ ਕਿਸ ਜਿਹੜਾ ਹੈਗਾ ਸੀਰੀਅਲ ਨੰਬਰ 'ਤੇ ਲੱਗਿਆ ਹੋਇਆ ਅਤੇ ਤੁਹਾਡਾ ਕੇਸ ਕਿੰਨੇ ਨੰਬਰ 'ਤੇ, ਕਿਉਂਕਿ ਬਹੁਤ ਸਾਰੇ ਭੈਣ ਭਰਾ ਹੁੰਦੇ ਆ ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਦੀ ਜ਼ਿਆਦਾ ਸਮਝ ਨਹੀਂ ਹੁੰਦੀ, ਉਹ ਆਪਣੇ ਅੱਗੇ ਅੱਗੇ ਦੀ ਦੋਸਤਾਂ ਦੇ ਮਿੱਤਰਾਂ ਦੇ ਕਹਿਣ 'ਤੇ ਹੀ ਜਿਹੜਾ ਉਹ ਕੇਸ ਲਗਾਇਆ ਹੁੰਦਾ। ਤਾਂ ਪਟੀਸ਼ਨ ਦਾ ਨਾਮ ਹੋ ਗਿਆ ਜੀ, ਮੋਬਾਈਲ ਨੰਬਰ ਹੋ ਗਿਆ, ਅਹੁਦਾ ਹੋ ਗਿਆ, ਸਕੂਲ ਦਾ ਨਾਮ ਹੋ ਗਿਆ, ਬਲਾਕ ਜਾਂ ਜ਼ਿਲ੍ਹਾ ਹੋ ਗਿਆ, ਜਿਸ ਇਸ਼ਤਿਹਾਰ ਅਧੀਨ ਭਰਤੀ ਹੋਈ ਹੈ, ਭਾਵ ਤੁਹਾਡੀ ਭਰਤੀ ਕਿਹੜੀ ਹੈ, 6635 ਹੈ, 5994, 2364 ਹੈ। ਨਿਯੁਕਤੀ ਦੀ ਮਿਤੀ ਹੈ ਜੀ, ਕਿਹੜੀ ਤਰੀਕ ਨੂੰ ਤੁਸੀਂ ਹਾਜ਼ਰ ਹੋਏ ਆ, ਹਾਜ਼ਰ ਹੋਣ ਦੀ ਮਿਤੀ। ਠੀਕ ਹੈ ਜੀ, ਇੱਥੇ ਦੋਸਤੋ ਦੋ ਗੱਲਾਂ ਲਿਖੀਆਂ ਦੇਖੋ, ਨਿਯੁਕਤੀ ਦੀ ਮਿਤੀ ਅਤੇ ਹਾਜ਼ਰ ਹੋਣ ਦੀ ਮਿਤੀ। ਨਿਯੁਕਤੀ ਦੀ ਮਿਤੀ ਦਾ ਭਾਵ ਹੈ ਵੀ ਤੁਹਾਨੂੰ ਡਾਇਰੈਕਟੋਰੇਟ ਦੇ ਵਿੱਚ ਜਦੋਂ ਆਫਰ ਲੈਟਰ ਜਾਂ ਜੁਆਇਨਿੰਗ ਲੈਟਰ ਮਿਲਿਆ।
ਉਦੋਂ ਦੀ ਹੈ। ਫਿਰ ਹਾਜ਼ਰ ਹੋਣ ਦੀ ਮਿਤੀ ਦਾ ਭਾਵ ਇਹ ਹੈ ਵੀ ਤੁਸੀਂ ਸਕੂਲ 'ਚ ਕਿਸ ਦਿਨ ਹਾਜ਼ਰ ਹੋਏ ਹੋ, ਠੀਕ ਹੈ ਜੀ। ਨਿੱਜੀ ਸੁਣਵਾਈ ਸਮੇਂ ਪੱਖ ਜਾਂ ਬਿਆਨ, ਠੀਕ ਹੈ ਜੀ, ਇਹ ਤੁਸੀਂ ਇੱਕ ਆਪਣੇ ਪੱਧਰ ਦੇ ਉੱਪਰ ਤੁਸੀਂ ਲਿਖਣਾ ਹੈ। ਉਸ ਤੋਂ ਬਾਅਦ ਆਪਣੇ ਹਸਤਾਖਰ ਜਿਹੜੇ ਉਹ ਕਰ ਦੇਣੇ ਆ। ਸੋ ਦੋਸਤੋ, ਇਹ ਸੀ ਜਾਣਕਾਰੀ ETT 6635 2364 ਜਾਂ 5994 ਜਿਹੜੇ ਵੀ ਕੈਂਡੀਡੇਟਸ ਨਾਲ ਇਹ ਰਿਲੇਟਡ ਹੈਗੀ ਹੈ, ਤਾਂ ਕਿਰਪਾ ਕਰਕੇ ਉਹਨਾਂ ਤੱਕ ਵੀਡੀਓ ਪਹੁੰਚਦੀ ਜ਼ਰੂਰ ਕਰਿਓ ਅਤੇ 8 ਅਕਤੂਬਰ ਨੂੰ ਸਵੇਰੇ 11 ਵਜੇ ਤੁਸੀਂ ਆਪਣੇ ਨਿੱਜੀ ਪੱਖ ਦੇ ਲਈ ਪਹੁੰਚਣਾ ਹੈ। ਤਾਂ ਇਹ ਪਰਫਾਰਮਾ ਤੁਸੀਂ ਭਰ ਕੇ ਲੈ ਕੇ ਜਾਣਾ, ਆਪਦੇ ਨਾਲ ਹੋਰ ਵੀ ਜਿਹੜੇ ਆਪਣੇ ਭਰਤੀ ਨਾਲ ਰਿਲੇਟਡ ਡਾਕੂਮੈਂਟਸ ਆ, ਉਹ ਵੀ ਤੁਸੀਂ ਨਾਲ ਲੈ ਕੇ ਜਾਣੇ ਆ। ਸੋ ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਆਪਣੇ ਸੁਝਾਅ, ਆਪਣੇ ਵਿਚਾਰ ਜ਼ਰੂਰ ਦਿਓ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।